Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ। ਅੱਲਹ ਅਗਮ ਖੁਦਾਈ ਬੰਦੇ, ਛੋੜ ਖਿਆਲ ਦੁਨੀਆ ਕੇ ਧੰਦੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਿਵਾਸ ਰੱਖ ਰਹੇ ਸਨ, ਉਸ ਸਮੇਂ ਸਾਈਂ ਮੀਆਂ ਮੀਰ ਜੀ ਦੇ ਨਾਲ ਇੱਕ ਕਾਜੀ ਆਇਆ। ਉਸ ਕਾਜੀ ਨੇ ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਦੇਸ਼ ਦੀ ਯਾਚਨਾ ਕੀਤੀ। ਤਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜਿਵੇਂ ਪਿਛਲੇ ਸ਼ਬਦ ਵਿੱਚ ਹਿੰਦੂ ਮਤ ਦੇ ਨਾਮਾਂ ਅਨੁਸਾਰ ਪਰਮੇਸ਼ਰ ਦੇ ਸਰੂਪ ਦਾ ਸਤੋਤਰ ਰੂਪ ਕਰਕੇ ਗਿਆਨ ਬਖਸ਼ਿਆ ਹੈ ਵਾ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਵੇਂ ਇਸ ਸ਼ਬਦ ਵਿੱਚ ਫਾਰਸੀ ਤੇ ਅਰਬੀ ਭਾਸ਼ਾ ਦੇ ਲਫ਼ਜ਼ਾਂ ਅਨੁਸਾਰ ਕਾਜੀ ਨੂੰ ਵੈਰਾਗਜਨਕ ਉਪਦੇਸ਼ ਦੇਣਾ ਕਰ ਰਹੇ ਹਨ। ਅੱਲਹ ਅਗਮ ਖੁਦਾਈ ਬੰਦੇ, ਹੇ ਖੁਦਾ ਦੇ ਬੰਦੇ ਦਾਸ, ਜੋ ਅੱਲਹ ਪਾਕ ਪਵਿੱਤਰ ਰੂਪ ਪਰਮੇਸ਼ਰ ਅਗਮ ਗਮਤਾ ਤੋਂ ਰਹਿਤ ਹੈ, ਉਸ ਦੀ ਬੰਦਗੀ ਕਰ ਅਤੇ ਉਸ ਦੀ ਪ੍ਰਾਪਤੀ ਲਈ ਛੋੜ ਖਿਆਲ ਦੁਨੀਆ ਕੇ ਧੰਦੇ, ਦੁਨੀਆ ਸੰਸਾਰ ਦੇ ਮਾਇਆ ਦੇ ਝਮੇਲੇ ਧੰਦੇ ਵਿਹਾਰਾਂ ਦੇ ਖਿਆਲ ਸੰਕਲਪ ਛੱਡਣਾ ਕਰ। ਹੋਏ ਪੈ ਖਾਕ ਫਕੀਰ ਮੁਸਾਫਰ, ਇਹੋ ਦਰਵੇਸ ਕਬੂਲ ਦਰਾ। ਜਿਹੜੇ ਫਕੀਰ ਦਰਵੇਸ਼ ਸਾਧੂ ਆਪਣੇ ਆਪ ਨੂੰ ਸੰਸਾਰ ਵਿੱਚ ਇੱਕ ਮੁਸਾਫਰ ਰਾਹੀ ਪਰਦੇਸੀ ਸਮਝਦੇ ਆ, ਉਹਨਾਂ ਦੇ ਪੈ ਕੀਏ ਚਰਨਾਂ ਦੀ ਖਾਕ ਧੂੜੀ ਹੋਣਾ ਕਰ, ਭਾਵ ਅਤਿਅੰਤ ਨਿਮਰਤਾਵਾਨ ਹੋਣਾ ਕਰ, ਕਿਉਂਕਿ ਇਹੋ ਜਿਹਾ ਦਰਵੇਸ਼ ਫਕੀਰ ਹੀ ਖੁਦਾ ਦੇ ਦਰਾ ਹੁੰਦਾ ਦੁਆਰੇ ਦੇ ਵਿੱਚ ਕਬੂਲ ਪ੍ਰਮਾਣਿਤ ਹੈ। ਸੱਚ ਨਿਵਾਜ ਯਕੀਨ ਮੁਸੱਲਾ, ਮਨਸਾ ਮਾਰ ਨਿਵਾਰਿਓ ਆਸਾ। ਸੱਚ ਨੂੰ ਹਿਰਦੇ ਅੰਦਰ ਧਾਰਨ ਰੂਪ ਨਮਾਜ਼ ਪੜ੍ਹ ਵਾ ਸੱਚੇ ਦੇ ਅੱਗੇ ਨਿਵਣ ਰੂਪ ਨਮਾਜ਼ ਪੜ੍ਹ, ਪਰਮੇਸ਼ਰ ਉੱਪਰ ਯਕੀਨ ਭਰੋਸਾ ਰੱਖਣ ਰੂਪ ਮੁਸੱਲਾ ਨਮਾਜ਼ ਪੜ੍ਹਨ ਆਸਣ ਵਿਛਾਉਣਾ ਕਰ। ਆਪਣੇ ਹਿਰਦੇ ਅੰਦਰੋਂ ਮਨਸਾ ਵਾਸ਼ਨਾਵਾਂ ਨੂੰ ਮਾਰ ਕੇ ਨਿਵਾਰਿਓ ਨਿਵਰਤ ਕਰਨ ਰੂਪ ਹੱਥ ਵਿੱਚ ਆਸਾ ਸੋਟਾ ਫੜਨਾ ਕਰ। ਦੇਹ ਮਸੀਤ ਮਨ ਮਉ ਲਾਣਾ, ਕਲਮ ਖੁਦਾਈ ਪਾਕ ਖਰਾ।
ਇਸ ਨੂੰ ਕਹਿੰਦੇ ਨੌ ਗੋਲਕਾਂ ਵਾਲੀ ਦੇਹ ਕਾਇਆ ਨੂੰ ਮਸੀਤ ਮਸਜਿਦ ਸਮਝ ਕੇ ਆਪਣੇ ਮਨ ਨੂੰ ਪਰਮੇਸ਼ਰ ਦੇ ਵਿੱਚ ਮਿਲਾਉਣ ਰੂਪ ਮੌਲਾਨਾ ਮੁੱਲਾ ਬਣਾਉਣਾ ਕਰ ਅਤੇ ਖੁਦਾਈ ਖੁਦਾ ਨੂੰ ਖਰਾ ਅਤਿਅੰਤ ਪਾਕ ਪਵਿੱਤਰ ਸਮਝਣ ਰੂਪ ਕਲਮ ਜਿਹੜੀਆਂ ਹੁੰਦੀਆਂ ਕਲਮਾ ਪੜ੍ਹਨਾ ਕਰ। ਵਾਹੇ ਖੁਦਾ ਦੇ ਬੰਦੇ, ਜੋ ਮਨ ਨੂੰ ਬਹੁਤ ਪਵਿੱਤਰ ਕਰਨਾ ਹੈ ਇਹੋ ਹੀ ਕਲਮਾ ਸਮਝ। ਸਰਾ ਸਰੀਅਤ ਲੈ ਕਮਾਵੋ, ਤਰੀਕਤ ਤਰਕ ਖੋਜ ਟੋਲਾਵੋ। ਜੋ ਸਰਾ ਧਰਮ ਨੂੰ ਲੈ ਕਰਕੇ ਕਮਾਵੋ ਕਮਾਉਣਾ ਕਰ, ਇਹੋ ਸਰੀਅਤ ਕਰਮ ਕਾਂਡ ਦੀਆਂ ਕਿਤਾਬਾਂ ਦਾ ਪੜ੍ਹਨਾ ਹੈ। ਵਾ ਸ਼ਰੀਅਤ ਇਹ ਹੈ ਕਿ ਸਰਾ ਤ੍ਰਿਸ਼ਨਾ ਨੂੰ ਲੈ ਕਰਨ ਦੀ ਕਮਾਈ ਕਰ, ਭਾਵ ਤ੍ਰਿਸ਼ਨਾ ਉੱਪਰ ਫਤਿਹ ਪਾਉਣੀ ਕਰ। ਸੰਸਾਰ ਵੱਲੋਂ ਤਰਕ ਵੈਰਾਗ ਧਾਰਨ ਕਰਕੇ ਖੁਦਾ ਦੀ ਖੋਜ ਜਿਹੜੀ ਭਾਲ ਨੂੰ ਫਕੀਰਾਂ ਦੀ ਸੰਗਤ ਦੁਆਰਾ ਟੋਲਾਵੋ ਖੋਜਣਾ ਕਰ, ਵਾ ਆਪ ਖੋਜ ਕੇ ਹੋਰਨਾਂ ਪਾਸੋਂ ਖੋਜਵਾਉਣਾ ਕਰ। ਇਹੋ ਹੀ ਤਰੀਕਤ ਸ਼ਰ੍ਹਾ ਦੇ ਨਿਯਮਾਂ ਦੀ ਪੁਸਤਕ ਦਾ ਪੜ੍ਹਨਾ ਹੈ, ਵਾ ਇਹੋ ਹੀ ਤਰੀਕਤ ਉਪਾਸਨਾ ਦੀ ਅਵਸਥਾ ਹੈ। ਮਾਰਫਤ ਮਨ ਮਾਰੋ ਅਬਦਾਲਾ, ਮਿਲੋ ਹਕੀਕਤ ਜਿਤ ਫਿਰ ਨ ਮਰਾ। ਜੋ ਮਨ ਅਬਦਾਲਾਂ ਦਾ ਵੱਡਾ ਬਣੀ ਬੈਠਾ ਹੈ, ਉਸ ਦੇ ਵਾ ਅਬਦਾਲਾ ਬਦਲ ਜਾਣ ਵਾਲੇ ਮਨ ਦੇ ਮੰਦੇ ਸੁਭਾਅ ਨੂੰ ਮਾਰਨਾ ਕਰ। ਇਹੋ ਹੀ ਮਾਰਫਤ ਗਿਆਨ ਦੀ ਅਵਸਥਾ ਹੈ। ਖੁਦਾ ਦੇ ਨਾਲ ਮਿਲਣਾ ਕਰ, ਇਹੋ ਹਕੀਕਤ ਅਨੁਭਵ ਸਾਖਿਆਤਕਾਰ ਦੀ ਅਵਸਥਾ ਹੈ, ਜਿਸ ਕਰਕੇ ਫਿਰ ਮੁੜ ਕੇ ਜੰਮਣਾ ਮਰਨਾ ਨਹੀਂ ਹੁੰਦਾ। ਕੁਰਾਨ ਕਤੇਬ ਦਿਲ ਮਾਹਿ ਕਮਾਹੀ, ਦਸ ਔਰਾਤ ਰੱਖੋ ਬਦਰਾਹੀ। ਆਪਣੇ ਦਿਲ ਹਿਰਦੇ ਵਿੱਚ ਖੁਦਾ ਦੇ ਨਾਮ ਨੂੰ ਕਮਾਉਣਾ ਕਰ, ਇਹੋ ਹੀ ਕੁਰਾਨ ਆਦਿ ਕਿਤਾਬਾਂ ਦਾ ਪੜ੍ਹਨਾ ਹੈ। ਆਪਣੀਆਂ 10 ਔਰਾਤ ਭਾਵ 10 ਔਰਾਤ ਔਰਤਾਂ ਭਾਵ ਦਸੇ ਇੰਦਰੀਆਂ ਨੂੰ ਬਦ ਖੋਟੇ ਭੈੜੇ ਰਸਤੇ ਜਾਣ ਆਦਿ ਕਿਤਾਬਾਂ ਦਾ ਪੜ੍ਹਨਾ ਹੈ। ਮਾਫ ਕਰਨਾ, ਜਿਹੜੇ 10 ਇੰਦਰੀਆਂ ਹਨ ਉਹ ਖੋਟੇ ਭੈੜੇ ਰਸਤੇ ਜਾਣ ਤੋਂ ਰੋਕ ਕੇ ਰੱਖਣਾ ਕਰ। ਪੰਜ ਮਰਦ ਸਿਦਕ ਲੈ ਬਾਧੋ, ਖੈਰ ਸਬੂਰੀ ਕਬੂਲ ਭਰਾ। ਪੰਜ ਮਰਦ ਪੰਜ ਸੂਰਮੇ ਭਾਵ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਲੈ ਕਰਕੇ ਸਿਦਕ ਭਰੋਸੇ ਰੂਪ ਰੱਸੇ ਨਾਲ ਬੰਨਣਾ ਕਰ। ਸਬੂਰੀ ਸੰਤੋਖ ਦੀ ਖੈਰਾਤ ਮੰਗ, ਇਉਂ ਤੂੰ ਖੁਦਾ ਦੇ ਦਰ ਉੱਪਰ ਕਬੂਲ ਪ੍ਰਵਾਨ ਪੈ ਜਾਵੇਂਗਾ। ਮੱਕਾ ਮਿਹਰ ਰੋਜਾ ਪੈ ਖਾਕਾ, ਪਿਸਤ ਪੀਰ ਲਫ਼ਜ਼ ਕਮਾਏ ਅੰਦਾਜ਼ਾ।
ਜੀਵਾਂ ਉੱਪਰ ਮਿਹਰ ਦਇਆ ਕਰਨੀ ਹੀ ਮੱਕੇ ਦਾ ਪਰਸਣਾ ਹੈ, ਜੋ ਸਾਰਿਆਂ ਦੇ ਪੈ ਚਰਨਾਂ ਦੀ ਧੂੜ ਹੋ ਕੇ ਰਹਿਣਾ, ਇਹੋ ਹੀ ਰੋਜ਼ਾ ਵਰਤ ਹੈ। ਜੇਕਰ ਭਿਸ਼ਤ ਸਵਰਗ ਦੀ ਇੱਛਾ ਹੈ ਤਾਂ ਪੀਰ ਪੂਜਨਿਕ ਗੁਰਾਂ ਦੇ ਕਹੇ ਹੋਏ ਲਫ਼ਜ਼ ਬਚਨਾਂ ਨੂੰ ਅੰਦਾਜ਼ਾ ਹੁੰਦਾ ਮਰਿਆਦਾ ਸਹਿਤ ਕਮਾਉਣਾ ਕਰ। ਕਮਾਏ ਅੰਦਾਜ਼ਾ। ਹੂਰ ਨੂਰ ਮੁਸਕ ਖੁਦਾਇਆ ਬੰਦਗੀ ਅੱਲਹ ਆਲਾ ਹੁਜਰਾ। ਹੂਰ ਪਛਰਾਂ ਦਾ ਦੀਦਾਰ ਅਤੇ ਮੁਸਕ ਸੁਗੰਧੀ ਲਾਉਣਾ ਇਹੋ ਹੀ ਹੈ ਜੋ ਖੁਦਾਇਆ ਖੁਦਾ ਦੇ ਨੂਰ ਪ੍ਰਕਾਸ਼ ਨੂੰ ਵੇਖਣਾ ਹੈ ਅਤੇ ਜੋ ਅੱਲ੍ਹਾ ਖੁਦਾ ਦੀ ਬੰਦਗੀ ਭਗਤੀ ਕਰਨੀ ਹੈ, ਇਹੋ ਹੀ ਆਲਾ ਹੁਜਰਾ ਵੱਡਾ ਕੋਠਾ ਹੈ। ਅਰਥਾਤ ਮਸੀਤ ਦੇ ਪਿਛਲੇ ਪਾਸੇ ਇੱਕ ਡਾਟ ਜਿਹੀ ਰੱਖੀ ਹੁੰਦੀ, ਉਸ ਦੇ ਅੰਦਰਲੇ ਪਾਸੇ ਇੱਕ ਆਲਾ ਜਿਹਾ ਹੁੰਦਾ, ਉਸ ਵਿੱਚ ਬੈਠ ਕਰਕੇ ਬੰਦਗੀ ਕਰਨ ਦਾ ਮੁਸਲਮਾਨ ਬਹੁਤ ਪੁੰਨ ਸਮਝਦੇ ਆ। ਇਹ ਅੰਤঃਕਰਨ ਰੂਪੀ ਕੋਠੜੀ ਦੇ ਵਿੱਚ ਖੁਦਾ ਨੂੰ ਵਿਆਪਕ ਸਮਝਣਾ ਕਰਕੇ ਉਸ ਦੀ ਬੰਦਗੀ ਕਰ। ਸੰਗਤਾਂ ਪਾਸੋਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਸਿਹਤ ਹੋਣ ਕਰਕੇ ਫਿਰ ਵੀ ਗੁਰੂ ਸਾਹਿਬ ਆਪਣੀ ਹਾਜ਼ਰੀ ਜਿਹੜੀ ਲੈ ਰਹੇ ਆ, ਸੇਵਾ ਜੋ ਲੈ ਰਹੇ ਹਨ ਸ਼ਬਦ ਵਿਚਾਰ ਦੀ, ਸੋ ਸਿਹਤ ਦੇ ਨਾ ਠੀਕ ਹੋਣ ਕਰਕੇ ਵੀ ਜੋ ਵਾਰ-ਵਾਰ ਕੋਈ ਹਿਚਕੀ ਆਉਂਦੀ ਹੈ, ਉਸ ਦੀ ਆਪਾਂ ਖਿਮਾ ਚਾਹੁੰਦੇ ਹਾਂ। ਸਤ ਕਿਰਪਾ ਕਰਨ। ਸੱਚ ਕਮਾਵੈ ਸੋਈ ਕਾਜੀ, ਜੋ ਦਿਲ ਸੋਧੈ ਸੋਈ ਹਾਜੀ। ਇਹ ਖੁਦਾਈ ਬੰਦੇ, ਜੋ ਸੱਚੇ ਨਾਮ ਨੂੰ ਕਮਾਉਣਾ ਕਰਦਾ ਹੈ, ਉਹ ਹੀ ਅਸਲ ਕਾਜੀ ਕਜ਼ਾ ਫੈਸਲਾ ਕਰਨ ਵਾਲਾ ਹੈ। ਜਿਹੜਾ ਆਪਣੇ ਦਿਲ ਮਨ ਨੂੰ ਵਿਕਾਰਾਂ ਵੱਲੋਂ ਪਵਿੱਤਰ ਰੱਖਣ ਰੂਪ ਸੋਧਦਾ ਹੈ, ਸੋਈ ਉਹ ਹੀ ਅਸਲ ਹਾਜੀ ਹਜ ਕਰਨ ਵਾਲਾ ਹੈ। ਸੋ ਮੁੱਲਾ ਮਲਊਨ ਨਿਵਾਰੈ, ਸੋ ਦਰਵੇਸ ਜਿਸ ਸਿਫਤ ਧਰਾ। ਉਹ ਹੀ ਅਸਲ ਕਹਿੰਦੇ ਮੁੱਲਾ ਆਲਮ ਹੈ ਜੋ ਆਪਣੇ ਅੰਦਰੋਂ ਮਲਊਨ ਮੰਦਾ ਸੁਭਾਅ ਬੇਮੁਖਤਾਈ ਨਿਵਰਤ ਕਰਦਾ ਹੈ। ਉਹ ਹੀ ਅਸਲ ਦਰਵੇਸ਼ ਫਕੀਰ ਹੈ ਜਿਸ ਨੇ ਪਰਮੇਸ਼ਰ ਦੀ ਸਿਫਤ ਤਾਰੀਫ ਬੰਦਗੀ ਨੂੰ ਧਾਰਨ ਕੀਤਾ ਹੋਇਆ ਹੈ। ਸਭੇ ਵਖਤ ਸਭੇ ਕਰ ਵੇਲਾ, ਖਾਲਕ ਜਾਦ ਦਿਲੈ ਮਹਿ ਮੌਲਾ। ਮੁਸਲਮਾਨਾਂ ਦੀ ਬੋਲੀ ਅਨੁਸਾਰ ਸਾਰੇ ਵਕਤ ਸਮਿਆਂ ਤੇ ਹਿੰਦੂਆਂ ਦੀ ਬੋਲੀ ਅਨੁਸਾਰ ਸਾਰੇ ਵੇਲਾ ਸਮਿਆਂ ਕਰਕੇ ਖਾਲਕ ਕਹੀਏ ਖਲਕ ਪੈਦਾ ਕਰਨ ਵਾਲੇ ਮੌਲਾ ਮਦਦਗਾਰ ਪਰਮੇਸ਼ਰ ਨੂੰ ਆਪਣੇ ਦਿਲੈ ਮਨ ਵਿੱਚ ਯਾਦ ਚੇਤੇ ਕਰ। ਤਸਬੀਹ ਯਾਦ ਕਰੋ ਦਸ ਮਰਦਨ।
ਸੁੰਨਤ ਸੀਲ ਬੰਧਾਨ ਬਰਾ। ਸ਼ਬਦ ਸਪਰਸ਼ ਰੂਪ ਰਸ ਗੰਧ ਅਤੇ ਹਰਖ ਸੋਗ ਰਾਗ ਦਵੈਖ ਦੇ ਮਨ ਦੇ ਮੰਦੇ ਸੁਭਾਅ, ਇਹਨਾਂ ਦਸਾਂ ਨੂੰ ਮਰਦਨ ਮਲਣਾ ਭਾਵ ਤਿਆਗ ਕਰਕੇ ਖੁਦਾ ਨੂੰ ਚੇਤੇ ਕਰ। ਇਹੋ ਹੀ ਤਸਬੀਹ ਹੈ ਤੇ ਮਾਲਾ ਫੇਰਨੀ ਕਰ। ਸੀਲ ਉੱਤਮ ਆਚਰਣ ਦਾ ਬਰਾ ਸ੍ਰੇਸ਼ਟ ਬੰਧਾਨ ਨਿਯਮ ਬੰਨਣ ਰੂਪ ਸੁੰਨਤ ਕਰ। ਦਿਲ ਮਹਿ ਜਾਣੋ ਸਭ ਫਿਲਹਾਲਾ, ਖਾਨਾ ਬਰਾਦਰ ਹਮੂ ਜੰਜਾਲਾ। ਆਪਣੇ ਕਹਿੰਦੇ ਦਿਲ ਮਨ ਵਿੱਚ ਇਹ ਜਾਣਨਾ ਕਰ ਕਿ ਸਾਰਾ ਕੁਝ ਦ੍ਰਿਸ਼ਟਮਾਨ ਫਿਲਹਾਲਾ ਨਾਸ਼ਵੰਤ ਹੈ। ਸਭ ਕੁਝ ਫਿਲਹਾਲਾ ਫਿਲਹਾਲ ਹੁਣੇ ਹੁਣੇ ਹੁਣ ਹੀ ਹੈ, ਫੇਰ ਨਹੀਂ ਰਹਿਣਾ। ਇਹ ਖਿਲਖਾਨਾ ਖਾਨਦਾਨ ਕੁਲ ਪਰਿਵਾਰ ਵਾ ਖਿਲਖਾਨਾ ਇਸਤਰੀ ਦਾ ਘਰ ਰਣਵਾਸ ਭਾਵ ਪਰਾਈਆਂ ਇਸਤਰੀਆਂ ਦੇ ਘਰ ਜਾ ਕੇ ਉਹਨਾਂ ਨਾਲ ਕਾਮ ਚੇਸ਼ਟਾ ਕਰਨੀ ਅਤੇ ਬਿਰਾਦਰ ਭਰਾ ਸੰਬੰਧੀ ਆਦਿਕਾਂ ਨਾਲ ਮਿਲਣਾ, ਇਹ ਹਮੂ ਤਮਾਮ ਸਭ ਜੰਜਾਲਾ ਬੰਧਨ ਰੂਪ ਹਨ। ਮੀਰ ਮਲਕ ਫਾਨਾਇਆ ਏਕ ਮੁਕਾਮ ਖੁਦਾਏ ਦਰਾ। ਮੀਰ ਹੁੰਦੇ ਪਾਤਸ਼ਾਹ, ਮਲਕ ਜਗੀਰਦਾਰ, ਉਮਰੇ ਅਮੀਰ ਲੋਕ ਆਦਿ ਸਾਰੇ ਫਾਨਾਇਆ ਫਨਾ ਹੋਣ ਵਾਲੇ ਆ, ਇੱਕ ਦਿਨ ਨਾਸ਼ਵੰਤ ਹੋ ਜਾਣਗੇ। ਕੇਵਲ ਇੱਕ ਖੁਦਾਏ ਖੁਦਾ ਦਾ ਦਰਾ ਦਰ ਹੀ ਮੁਕਾਮ ਸਦਾ ਕਾਇਮ ਰਹਿਣ ਵਾਲਾ ਹੈ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਅਸੀਂ ਪੰਜ ਨਮਾਜ਼ਾਂ ਵੀ ਪੜ੍ਹਦੇ ਹਾਂ, ਇਹਨਾਂ ਬਾਰੇ ਵੀ ਦੱਸਣਾ ਕਰੋ। ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਅਵਲ ਸਿਫਤ ਦੂਜੀ ਸਾਬੂਰੀ, ਤੀਜੈ ਹਲੀਮੀ, ਚੌਥੈ ਪੈ ਖੈਰੀ। ਪਰਮੇਸ਼ਰ ਸਿਫਤ ਉਸਤਤੀ ਰੂਪ ਅਵਲ ਪਹਿਲੀ ਨਮਾਜ਼ ਹੈ। ਸਾਬੂਰੀ ਸੰਤੋਖ ਵਾਲੀ ਬਿਰਤੀ ਧਾਰਨ ਰੂਪ ਦੂਜੀ ਦੂਸਰੀ ਨਮਾਜ਼ ਸਮਝਣਾ ਕਰ। ਹਲੇਮੀ ਨਿਮਰਤਾ ਗਰੀਬੀ ਧਾਰਨ ਰੂਪ ਤੀਸਰੀ ਨਮਾਜ਼ ਹੈ। ਰੱਬ ਦੇ ਨਾਮ ਤੇ ਖੈਰੀ ਖੈਰਾਤ ਦਾਨ ਕਰਨਾ ਰੂਪ ਚੌਥੀ ਨਮਾਜ਼ ਹੈ। ਪੰਜਵੈ ਪੰਜੇ ਇਕਤ ਮੁਕਾਮੈ, ਇਹ ਪੰਜ ਵਕਤ ਤੇਰੇ ਅਪਰ ਪਰਾ। ਪੰਜ ਗਿਆਨ ਇੰਦਰੀਆਂ ਨੂੰ ਇੱਕ ਹਿਰਦੇ ਰੂਪੀ ਸਥਾਨ ਵਿੱਚ ਸਥਿਤ ਕਰਨ ਰੂਪ ਪੰਜਵੀਂ ਨਮਾਜ਼ ਹੈ। ਹੇ ਕਾਜੀ, ਇਹ ਪੰਜ ਵਕਤ ਸਮੇਂ ਤੇਰੇ ਅਪਰ ਪਰਾ ਬਹੁਤ ਸ੍ਰੇਸ਼ਟ ਹਨ। ਇਹ ਜਿਹੜੇ ਤੇਰੇ ਪੰਜ ਸਮੇਂ ਆ, ਇਹ ਬਹੁਤ ਸ੍ਰੇਸ਼ਟ ਹਨ। ਸਗਲੀ ਜਾਨ ਕਰਹੁ ਮਉ ਦੀਫਾ, ਬਦ ਅਮਲ ਛੋੜ ਕਰਹੁ ਹੱਥ ਕੂਜਾ।
ਸ੍ਰਿਸ਼ਟੀ ਨਾਸ਼ਵੰਤ ਜਾਣਨ ਰੂਪ ਹੀ ਮੌਦੀਫਾਂ ਦਾ ਪਾਠ ਕਰਨਾ ਕਰ। ਕਹਿੰਦੇ ਇਹੋ ਹੀ ਪਰਲੋਕ ਵਾਸਤੇ ਮੌਦੀਫਾ ਵਜ਼ੀਫਾ ਪ੍ਰਾਪਤ ਕਰ। ਵਾ ਸਾਰੀ ਸ੍ਰਿਸ਼ਟੀ ਨੂੰ ਨਾਸ਼ਵਾਨ ਜਾਣਨ ਰੂਪ ਮੌਦੀਫਾ ਹੁੰਦਿਆਂ ਦਾ ਕੱਢਣਾ ਕਰ। ਭਾਵ ਜਿਸ ਵਕਤ ਮੁਸਲਮਾਨ ਮੁਰਦਿਆਂ ਨੂੰ ਦੱਬਦੇ ਆ, ਉਸ ਵਕਤ ਟਿੱਕੀਆਂ ਬਣਾ ਕੇ ਮੁਲਾਣਿਆਂ ਨੂੰ ਦਿੰਦੇ, ਤਿਸ ਦਾ ਨਾਮ ਹੰਦੇ ਕੱਢਣਾ ਹੁੰਦਾ ਹੈ। ਹੰਦਾ ਭਾਵ ਖੁਦਾ ਨਿਮਿਤ ਦਾਨ ਨਿਕਾਲਣਾ। ਵਾ ਸਾਰੀ ਸ੍ਰਿਸ਼ਟੀ ਨੂੰ ਨਾਸ਼ਵਾਨ ਜਾਣ ਕੇ ਇਸ ਦੇ ਮੋਹ ਨੂੰ ਅੰਦਰ ਮੌਦੀਫਾ ਖੋਟੇ ਅਮਲ ਕਰਮ ਜਿਹੜੇ ਛੋੜ ਛੱਡਣ ਰੂਪ ਹੱਥਾਂ ਵਿੱਚ ਕੂਜਾ ਦਸਤੇ ਵਾਲਾ ਲੋਟਾ ਗੰਗਾ ਸਾਗਰ ਫੜਨਾ ਕਰ। ਖੁਦਾਈ ਏਕ ਬੁਝ ਦੇਵਹੁ ਬਾਂਗਾ ਬੁਰਗੂ ਬਰ ਖੁਰਦਾਰ ਖਰਾ। ਜੋ ਇੱਕ ਖੁਦਾ ਨੂੰ ਹੀ ਸਾਰਿਆਂ ਵਿੱਚ ਰਮਿਆ ਹੋਇਆ ਬੁੱਝਣਾ ਹੈ, ਇਹੋ ਹੀ ਬਾਂਗਾਂ ਨਮਾਜ਼ ਲਈ ਪੁਕਾਰਾਂ ਦੇਣਾ ਕਰ। ਐਸਾ ਬੁਰਗੂ ਕਾਜੀ ਖਰਾ ਬਹੁਤ ਜ਼ਿਆਦਾ ਬਰਖੁਰਦਾਰ ਪਿਆਰਾ ਹੈ। ਬਰਖੁਰਦਾਰ ਜੋ ਆਪ ਬ੍ਰਹਮ ਗਿਆਨ ਰੂਪੀ ਬਰ ਫਲ ਨੂੰ ਖੁਰ ਖਾਂਦਾ ਹੈ ਅਤੇ ਹੋਰਨਾਂ ਜਗਿਆਸੂਆਂ ਦੇ ਹਿਰਦਿਆਂ ਅੰਦਰ ਦਾਰ ਰੱਖਦਾ ਹੈ। ਹੱਕ ਹਲਾਲ ਬਖੋਰ ਖਾਣਾ, ਦਿਲ ਦਰਿਆਉ ਧੋਵੋ ਮੈਲਾਣਾ। ਹੱਕ ਸੱਚ ਦੀ ਕਮਾਈ ਕਰਨ ਰੂਪ ਹਲਾਲ ਧਰਮ ਅਨੁਸਾਰ ਵਰਤਣ ਯੋਗ ਖਾਣਾ ਭੋਜਨ ਖਾਣਾ ਕਰ। ਦਿਲ ਮਨ ਦੀ ਵਿਕਾਰਾਂ ਪਾਪਾਂ ਰੂਪੀ ਮੈਲਾਣਾ ਮਲੀਨਤਾਈ ਨੂੰ ਸਾਧ ਸੰਗਤ ਰੂਪੀ ਦਰਿਆਓ ਦਰਿਆ ਉੱਪਰ ਨਾਮ ਰੂਪੀ ਜਲ ਨਾਲ ਧੋਣਾ ਕਰ। ਪੀਰ ਪਛਾਣੈ ਭਿਸਤੀ ਹੋ ਸੋਈ, ਅਜਰਾਇਲ ਨ ਦੋਜ ਠਰਾ। ਜੋ ਆਪਣੇ ਪੀਰ ਗੁਰੂ ਰਹਿਬਰ ਨੂੰ ਪਰਮੇਸ਼ਰ ਰੂਪ ਕਰਕੇ ਪਛਾਣਦਾ ਹੈ, ਉਹੀ ਭਿਸਤੀ ਬਹਿਸ਼ਤ ਨਿਵਾਸੀ ਹੈ। ਉਸ ਪੁਰਖ ਦੇ ਤਾਈਂ ਅਜ਼ਰਾਈਲ ਮੌਤ ਦਾ ਫਰਿਸ਼ਤਾ ਦੋਜ ਦੋਜ਼ਖ ਨਰਕ ਵਿੱਚ ਨਹੀਂ ਠਰਾ ਠਹਿਰਾਵੇਗਾ, ਠੇਲਦਾ ਸੁੱਟਦਾ ਨਹੀਂ ਹੈ। ਕਾਇਆ ਕਿਰਦਾਰ ਔਰਤ ਯਕੀਨਾ, ਰੰਗ ਤਮਾਸੇ ਮਾਣ ਹਕੀਨਾ। ਕਹਿੰਦੇ ਇਸ ਕਾਇਆ ਦੇਹੀ ਨੂੰ ਕਿਰਦਾਰ ਅਮਲਾਂ ਵਾਲੀ ਕਰ ਵਾ ਸ਼ੁਭ ਕਰਤੱਬਾਂ ਕਰਮਾਂ ਕਰਕੇ ਉਤਪੰਨ ਹੋਈ ਦੇਹੀ ਨੂੰ ਹੀ ਔਰਤ ਹੁੰਦਾ ਇਸਤਰੀ ਯਕੀਨਾ ਨਿਸ਼ਚੈ ਕਰ, ਜੋ ਹਕੀਨਾ ਸੱਚ ਸਰੂਪ ਪਰਮੇਸ਼ਰ ਦੇ ਆਨੰਦ ਨੂੰ ਮਾਨਣਾ ਹੈ। ਇਹ ਤਮਾਸ਼ੇ ਤਮਾਸ਼ਿਆਂ ਦੇ ਰੰਗ ਦੇਖਣਾ ਕਰ ਵਾ ਇਹੋ ਹੀ ਰੰਗ ਨਾਨਾ ਤਰ੍ਹਾਂ ਦੇ ਤਮਾਸ਼ਿਆਂ ਨੂੰ ਮਾਨਣਾ ਹੈ। ਵਾ ਮਨ ਤੇ ਇੰਦਰੀਆਂ ਨੂੰ ਵਸ ਕਰਕੇ ਰੰਗ ਤਮਾਸ਼ੇ ਮਾਨਣਾ ਕਰ।
ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਇਸ ਵਿਕਾਰਾਂ ਦੀ ਮਲੀਨਤਾਈ ਵਾਲੇ ਨਾਪਾਕ ਅਪਵਿੱਤਰ ਮਨ ਨੂੰ ਸਤਸੰਗਤ ਦੁਆਰਾ ਪਾਕ ਪਵਿੱਤਰ ਕਰਕੇ ਜੋ ਖੁਦਾ ਨੂੰ ਹਰਦਮ ਆਪਣੇ ਨੇੜੇ ਜਾਣਨਾ ਹੈ, ਇਹੋ ਹੀ ਹਦੀਸਾ ਪੈਗੰਬਰੀ ਬਾਣੀ ਸਮਝ, ਸ਼ਕਲ ਨੂੰ ਸਾਬਤ ਪੂਰਨ ਰੱਖ ਅਤੇ ਸਿਰਾਂ ਦਾ ਸਿਰ ਉੱਪਰ ਦਸਤਾਰ ਪੱਗ ਸਜਾਉਣੀ ਕਰ। ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ। ਹੇ ਕਾਜੀ, ਸਾਡੇ ਸਿਧਾਂਤ ਅਨੁਸਾਰ ਅਸਲ ਵਿੱਚ ਉਹ ਹੀ ਮੁਸਲਮਾਨ ਹੈ, ਇਸਲਾਮ ਦੇ ਮੰਨਣ ਵਾਲਾ ਹੈ ਜੋ ਮੋਮ ਨਰਮ ਦਿਲ ਹਿਰਦੇ ਵਾਲਾ ਹੁੰਦਾ ਅਤੇ ਉਹ ਖੁਦਾ ਵੱਲੋਂ ਫਰਕ ਪਾਉਣ ਵਾਲੀ ਅੰਦਰ ਦੀ ਹੰਗਤਾ ਰੂਪੀ ਮੈਲ ਨੂੰ ਆਪਣੇ ਦਿਲ ਹਿਰਦੇ ਤੋਂ ਧੋਣਾ ਕਰਦਾ ਹੈ। ਦੁਨੀਆ ਰੰਗ ਨ ਆਵੈ ਨੇੜੈ, ਜਿਉ ਕੁਸਮ ਪਾਟ ਘਿਓ ਪਾਕ ਹਰਾ। ਉਹ ਮੁਸਲਮਾਨ ਦੁਨੀਆ ਸੰਸਾਰ ਮਾਇਆ ਦੇ ਰੰਗ ਤਮਾਸ਼ਿਆਂ ਦੇ ਨੇੜੇ ਕੋਲ ਨਹੀਂ ਆਉਂਦਾ। ਉਹ ਇਉਂ ਪਵਿੱਤਰ ਜੀਵਨ ਵਾਲਾ ਰਹਿੰਦਾ ਜਿਵੇਂ ਕੁਸਮ ਫੁੱਲ, ਪਾਟ ਰੇਸ਼ਮੀ ਕੱਪੜਾ, ਘਿਓ ਅਤੇ ਹਰਾ ਮ੍ਰਿਗਸ਼ਾਲਾ ਪਾਕ ਪਵਿੱਤਰ ਮੰਨੇ ਜਾਂਦੇ। ਵਾ ਉਹ ਫੁੱਲ ਦੀ ਨਿਆਈ ਖੁਦਾ ਦੀ ਬੰਦਗੀ ਵਿੱਚ ਖਿੜਿਆ ਰਹਿੰਦਾ, ਰੇਸ਼ਮ ਦੇ ਬਸਤਰ ਦੀ ਨਿਆਈ ਸੁੱਚੇ ਅੰਤঃਕਰਨ ਵਾਲਾ ਹੈ, ਘਿਓ ਦੀ ਨਿਆਈ ਸਾਰਿਆਂ ਨਾਲ ਪ੍ਰੇਮ ਕਰਨ ਵਾਲਾ ਹੈ ਅਤੇ ਹਰਾ ਹਰੀ ਨੂੰ ਸਾਰਿਆਂ ਵਿੱਚ ਵੇਖ ਕੇ ਪਵਿੱਤਰ ਜੀਵਨ ਵਾਲਾ ਹੁੰਦਾ। ਜਾ ਕੋ ਮਿਹਰ ਮਿਹਰ ਮਿਹਰਵਾਨਾ, ਸੋਈ ਮਰਦ ਮਰਦ ਮਰਦਾਨਾ। ਜਿਸ ਮਨੁੱਖ ਦੇ ਉੱਪਰ ਮਿਹਰ ਕਿਰਪਾ ਕਰਨ ਵਾਲੇ ਮਿਹਰਵਾਨਾ ਕਿਰਪਾਲੂ ਪਰਮੇਸ਼ਰ ਦੀ ਮਿਹਰ ਕਿਰਪਾ ਹੈ ਵਾ ਜਿਸ ਉੱਪਰ ਮਿਹਰਵਾਨ ਖੁਦਾ ਦੀ ਮਿਹਰ ਹੀ ਮਿਹਰ ਹੈ, ਸੋਈ ਉਹੀ ਮਨੁੱਖ ਮਰਦ ਸੂਰਮਿਆਂ ਵਿੱਚੋਂ ਮਰਦਾਨਾ ਬਹਾਦਰ ਸੂਰਮਿਆਂ ਵਰਗਾ ਮਰਦ ਸੂਰਮਾ ਹੈ। ਸੋਈ ਸੇਖ ਮਸਾਇਕ ਹਾਜੀ, ਸੋ ਬੰਦਾ ਜਿਸ ਨਜ਼ਰ ਨਰਾ। ਉਹ ਹੀ ਸੇਖ ਬ੍ਰਿਧ ਜਾਤੀ ਵਾਲਾ ਸਿੱਖਿਆ ਦਾਤਾ ਵਿਦਵਾਨ ਮਸਾਇਕ ਮਿਹਨਤ ਕਰਨ ਵਾਲਾ ਜਗਿਆਸੂ ਤੇ ਹਾਜੀ ਹਜ ਕਰਨ ਵਾਲਾ ਹੈ। ਸੋ ਉਹ ਹੀ ਖੁਦਾ ਦਾ ਬੰਦਾ ਦਾਸ ਹੈ ਜਿਸ ਉੱਪਰ ਨਰਾ ਨਿਯੰਤਾ ਪ੍ਰੇਰਕ ਪ੍ਰਭੂ ਦੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਹੁੰਦੀ। ਕੁਦਰਤ ਕਾਦਰ ਕਰਨ ਕਰੀਮਾ, ਸਿਫਤ ਮੁਹੱਬਤ ਅਥਾਹ ਰਹੀਮਾ। ਜੋ ਕੁਦਰਤ ਸ੍ਰਿਸ਼ਟੀ ਦੇ ਕਾਦਰ ਰਚਨ ਵਾਲਾ ਖੁਦਾ ਵਾ ਕੁਦਰਤ ਸ਼ਕਤੀ ਦੁਆਰਾ ਸਾਰੇ ਆਲਮ ਨੂੰ ਸਿਰਜਣ ਵਾਲਾ ਅਤੇ ਕਰੀਮਾ ਬਖਸ਼ਿਸ਼ਾਂ ਦੇ ਕਰਨ ਵਾਲਾ ਹੈ, ਉਸ ਰਹੀਮਾ ਰਹਿਮ ਦਿਲੀ ਪ੍ਰਭੂ ਦੀ ਸਿਫਤ ਉਸਤਤੀ ਅਤੇ ਮੁਹੱਬਤ ਪ੍ਰੇਮ ਪ੍ਰੀਤੀ ਅਥਾਹ ਬੇਅੰਤ ਹੈ।
ਹੱਕ ਹੁਕਮ ਸੱਚ ਖੁਦਾਇਆ ਬੁੱਝ ਨਾਨਕ ਬੰਦ ਖਲਾਸ ਤਰਾ। ਸੱਚੇ ਖੁਦਾਇਆ ਖੁਦਾ ਦਾ ਹੁਕਮ ਵੀ ਹੱਕ ਸੱਚਾ ਹੀ ਹੈ, ਉਸ ਨੂੰ ਗੁਰਾਂ ਦੁਆਰਾ ਬੁੱਝਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹੋ ਹੀ ਬੰਦ ਕੈਦ ਤੋਂ ਖਲਾਸ ਮੁਕਤ ਹੋਣ ਦੀ ਤਰ੍ਹਾਂ ਹੈ ਵਾ ਇਹ ਸਮਝ ਕਰਕੇ ਤੈਨੂੰ ਦੀ ਬੰਦੀ ਤੋਂ ਖਲਾਸ ਛੁਟਕਾਰਾ ਪ੍ਰਾਪਤ ਹੋਵੇਗਾ। ਸੋ ਇਸ ਪ੍ਰਕਾਰ ਕਾਜੀ ਗੁਰਾਂ ਤੋਂ ਉਪਦੇਸ਼ ਪ੍ਰਾਪਤ ਕਰਕੇ ਮੁਕਤੀ ਨੂੰ ਪ੍ਰਾਪਤ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।